ਔਰ ਡਾਇਰੈਕਟੋਰੇਟਸ ਵੱਲੋਂ ਇੱਕਦਮ ਉਸ ਰੈਲੀ ਤੋਂ ਉਪਰੰਤ ਲੋਕਾਂ ਦੀ ਲਾਂਬੰਦੀ ਸ਼ੁਰੂ ਹੋ ਗਈ ਹੈ ਲੀਡਰਸ਼ਿਪ ਦੀ ਲਾਂਬੰਦੀ ਸ਼ੁਰੂ ਹੋ ਗਈ ਮੀਟਿੰਗਾਂ ਦਾ ਜਿਹੜਾ ਉਹ ਸਿਲਸਿਲਾ ਚੱਲੂ ਹੋ ਗਿਆ ਔਰ ਇਹ ਵੀ ਪਤਾ ਲੱਗ ਰਿਹਾ ਜੋ ਮੇਰੇ ਨਾਲ ਕਾਲਸ ਤੇ ਫੋਨ ਕਾਲਸ ਤੇ ਗੱਲਾਂ ਹੋ ਰਹੀਆਂ ਨੇ نیچے ਕਿ نیچے ਵੀ ਜਿਹੜੀ ਹੈ ਸਾਂਝੇ ਮੁਲਾਜ਼ਮ ਮੰਚ ਦੀ ਹੈ ਜਿੱਥੇ ਬੰਦੀਆਂ ਉਹ ਵੀ ਜਿਹੜੀ ਹੈ ਉਹਨਾਂ ਨੇ ਆਪਣੀਆਂ ਮੀਟਿੰਗਾਂ ਜਿਹੜੀ ਹੈ ਘੋਸ਼ਿਤ ਕਰਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਮੀਟਿੰਗਾਂ ਕਰਕੇ ਸਾਂਝੇ ਮੁਲਾਜ਼ਮ ਮੰਚ ਦਾ ਗਠਨ ਕਰਕੇ ਇੱਕ ਵੱਡੀ ਲੜਾਈ ਹੈ ਜਿਹੜੀ ਹੈ ਉਹ ਪੰਜਾਬ ਸਰਕਾਰ ਨੂੰ ਦਿੱਤੀ ਜਾਵੇ ਸੋ ਅਸਰ ਜਿਹੜਾ ਸੈਕਟਰੀਏਟ ਦਾ ਇਹ ਸਿਰ ਚੜ ਕੇ ਬੋਲ ਰਿਹਾ ਨਹੀਂ ਸੰਘਰਸ਼ ਬਹੁਤ ਤੇਜ਼ੀ ਨਾਲ ਅੱਗੇ ਵਧੇਗਾ ਇਹਨੂੰ ਤੇ ਅੱਜ ਅਗਰ ਕਹੀਏ ਵੀ ਅੱਜ ਹੀ ਇਸ ਨੂੰ ਸ਼ੁਰੂ ਕਰ ਲਿਆ ਜਾਵੇ ਹਫਤੇ ਦੇ ਵਿੱਚ ਵਿੱਚ ਸਿਖਰ ਤੇ ਪਹੁੰਚ ਜਾਏਗਾ ਕਿਉਂਕਿ ਲੋਕਾਂ ਦੇ ਵਿੱਚ ਰੋਸ ਹੀ ਇੰਨਾ ਪਰ ਇਹਦੇ ਵਿੱਚ ਹੁੰਦਾ ਕੀ ਹੈ ਕਿ ਅਸੀਂ ਸੈਕਟਰੀਏਟ 'ਚ ਬੈਠੇ ਆ ਸਾਡੇ ਸਾਥੀ ਵਿੱਤ ਵਿਭਾਗ 'ਚ ਬੈਠੇ ਆ ਸਾਨੂੰ ਸਿਚੁਏਸ਼ਨ ਆ ਪਤਾ ਲੱਗ ਰਹੀ ਐਨੇ ਕੀ ਸਿਚੁਏਸ਼ਨ ਹੈ ਤੇ ਜੋ ਵੀ ਲੜਾਈ ਆ ਜਿੰਨੀ ਦੇਰ ਤੱਕ ਤੁਸੀਂ ਉਸ ਸਿਚੁਏਸ਼ਨ ਦੇ ਅਕੋਰਡਿੰਗਲੀ ਨਹੀਂ ਲੜਦੇ ਤੇ ਉਨੀ ਦੇਰ ਤੱਕ ਤੁਹਾਡੀ ਪ੍ਰਾਪਤੀ ਨਹੀਂ ਹੁੰਦੀ ਹੁਣ ਜਿਹੋ ਜੀ ਸਰਕਾਰ ਆ ਗਈ ਹੁਣ ਵੱਡੇ ਵੱਡੇ ਰੈਲੀਆ ਜਿਵੇਂ ਤੁਸੀਂ ਦੱਸਿਆ ਫਰੰਟ ਨੇ ਵੀ ਕੀਤੀ ਆ ਲਾ ਹਜ਼ਾਰਾਂ ਦਾ ਕੱਟ ਹੋ ਗਿਆ 10 10 15 15 ਹਜ਼ਾਰ ਦੇ ਕੱਟ ਨੂੰ ਜਿਹੜੀ ਸਰਕਾਰ ਉਹ ਸਮਝ ਹੀ ਕੁਛ ਨਹੀਂ ਰਹੀ ਸੋ ਹੁਣ ਜਿਹੜੀ ਲੜਾਈ ਆ ਉਹ ਅਸੀਂ ਇਹ ਸੋਚ ਰਹੇ ਆ ਸਭ ਤੋਂ ਪਹਿਲਾਂ ਸਾਡੀ ਸਟਰੈਂਥ ਕੀ ਹੋਣੀ ਚਾਹੀਦੀ ਹੈ ਸਾਡੀ ਉਹ ਸਟਰੈਂਥ ਦੇ ਵਿੱਚ ਲੜਾਈ ਦੀ ਇੰਟੈਂਸਿਟੀ ਇਨਟੈਂਸਿਟੀ ਕਿੰਨੀ ਹੋਣੀ ਚਾਹੀਦੀ ਹੈ ਦੀ ਤੀਬਰਤਾ ਕਿੰਨੀ ਹੋਣੀ ਚਾਹੀਦੀ ਆ ਜਿੰਨੀ ਦੇਰ ਤੱਕ ਉਹ ਤੀਬਰਤਾ ਨਹੀਂ ਹੋਊਗੀ ਉਹ ਸਟਰੈਂਥ ਨਹੀਂ ਹੋਊਗੀ ਲੜਾਈ ਕਿਸੇ ਤੱਕ ਪਤਨ ਨਹੀਂ ਲੱਗੂਗੀ ਸੋ ਉਹ ਚੀਜ਼ਾਂ ਦੇ ਨਾਲ-ਨਾਲ ਜੇ ਬਹੁਤ ਜ਼ਿਆਦੀ ਤੀਬਰਤਾ ਲੜਾਈ ਦੀ ਚਾਹੀਦੀ ਹੈ ਤੇ ਲੋਕਾਂ ਦੇ ਵਿੱਚ ਉਹ ਜੇ ਮਨੋਪ ਭਾਵ ਵੀ ਚਾਹੀਦੇ ਨੇ ਉਹਨਾਂ ਦੇ ਵਿੱਚ ਉਹ ਜਿਆ ਉਤਸ਼ਾਹ ਵੀ ਚਾਹੀਦਾ ਸੋ ਉਹਦੇ ਲਈ ਜਿਹੜੀ ਲੀਡਰਸ਼ਿਪ ਆ ਪਹਿਲੇ ਉਹਨੂੰ ਖੁਦ ਪ੍ਰੀਪੇਅਰ ਹੋਣਾ ਚਾਹੀ ਪਵੇਗਾ ਕਿ ਸਾਡੇ ਐਕਸ਼ਨ ਇੰਨੇ ਜ਼ਿਆਦੇ ਜਿਹੜੇ ਆ ਇੰਟੈਂਸੀਫਾਈ ਹੋਣਗੇ ਤੇ ਉਹਦੇ ਲਈ ਅਸੀਂ ਆਪਣੀ ਜਿਹੜੇ ਮੌਲਾਜਮਾਂ ਕਿ ਉਹ ਤਿਆਰ ਨੇ ਕਿਸੇ ਲੜਾਈ ਲੜੀ ਜਾਣੀ ਤੇ ਉਹਦੀ ਸਟ੍ਰੈਟਜੀ ਘੜੀ ਜਾਣੀ ਸਸੀ ਉਸ ਸਟ੍ਰੈਟਜੀ ਤੇ ਜਾ ਰਹੇ ਆ ਕਿ ਪਹਿਲੀਆਂ ਲੜਾਈਆਂ ਨਾਲ ਉਹ 5 ਗੁਣਾ ਵੱਧ ਲੜਾਈ ਜਿਹੜੀ ਉਹ ਤਖਤਦਾਰ